ਜੋ ਇਤਿਹਾਸਕ ਫੈਸਲਾ ਅਸੀਂ ਲੈਣ ਜਾ ਰਹੇ ਹਾਂ, ਉਹਦਾ ਵੇਰਵਾ ਮੈਂ ਤੁਹਾਨੂੰ ਦੱਸਣ ਜਾ ਰਿਹਾ। ਅੱਜ ਇੰਡਸਟਰੀ ਨਾਲ ਸੰਬੰਧਿਤ, ਉਦਯੋਗਾਂ ਨਾਲ ਸੰਬੰਧਿਤ ਇੱਕ ਫੈਸਲਾ ਲਿਆ ਜਾ ਰਿਹਾ ਹੈ। ਜਦੋਂ ਅਸੀਂ ਇਨਵੈਸਟ ਪੰਜਾਬ ਲਈ ਚੇਨਈ, ਮੁੰਬਈ, ਪੂਨੇ, ਬੰਗਲੌਰ ਜਾ ਗਏ ਸੀ, ਤਾਂ ਅਸੀਂ ਉੱਥੇ ਜਾ ਕੇ ਇੰਡਸਟਰੀਲਿਸਟਾਂ ਨਾਲ ਗੱਲਬਾਤ ਕੀਤੀ ਸੀ। ਇੱਥੇ ਵੀ ਲੋਕਲ ਜਿਹੜੇ ਸਾਡੇ ਉਦਯੋਗਪਤੀ ਨੇ, ਇੰਡਸਟਰੀਲਿਸਟ ਨੇ, ਉਹਨਾਂ ਨਾਲ ਵੀ, ਛੋਟੇ ਵੱਡੇ ਜਿੰਨੇ ਵੀ ਲੈਵਲ ਤੇ ਨੇ, ਉਹਨਾਂ ਨਾਲ ਵੀ ਇਹ ਵਿਚਾਰ ਵਟਾਂਦਰਾ ਕੀਤਾ ਸੀ ਤੇ ਬਹੁਤ ਜ਼ਿਆਦਾ ਖੁਸ਼ ਹੋਏ ਸੀ। ਤੇ ਅਸੀਂ ਉਸ ਵਾਅਦੇ ਨੂੰ ਪੂਰਾ ਕਰਨ ਲੱਗੇ ਹਾਂ। ਪੰਜਾਬ ਦੇ ਵਿੱਚ ਅਸੀਂ ਇੱਕ ਨਵੀਂ ਚੀਜ਼ ਸ਼ੁਰੂ ਕਰਨ ਲੱਗੇ ਹਾਂ ਕਿ ਇੰਡਸਟਰੀ ਵਾਸਤੇ ਅਸੀਂ ਸਟਾਂਪ ਪੇਪਰ ਜਿਹੜੇ ਨੇ, ਸਟੈਂਪ ਪੇਪਰ, ਉਹਨਾਂ ਦਾ ਰੰਗ ਬਦਲਣ ਲੱਗੇ ਹਾਂ। ਫਰਜ਼ ਕਰ ਲਓ ਕਿਸੇ ਨੇ ਪੰਜਾਬ ਦੇ ਵਿੱਚ ਕੋਈ ਫੈਕਟਰੀ ਲਾਉਣੀ ਹੈ, ਤਾਂ ਉਹਨੇ ਕਿਤੇ ਵੀਹ ਏਕੜ ਜ਼ਮੀਨ ਦੇਖ ਲਈ, ਤਾਂ ਉਹ ਇਨਵੈਸਟ ਪੰਜਾਬ ਦੇ ਪੋਰਟਲ ਤੇ ਜਾਂ ਫਿਰ ਇਨਵੈਸਟ ਪੰਜਾਬ ਦੇ ਆਫਿਸ 'ਚ ਆ ਕੇ ਉਹ ਸਾਨੂੰ ਦੱਸ ਦੇ ਕਿ ਆਹ ਖਸਰਾ ਨੰਬਰ ਹੈ, ਇਸ ਪਿੰਡ ਦੀ ਜ਼ਮੀਨ ਹੈ ਤੇ ਮੈਂ ਇੱਥੇ ਫੈਕਟਰੀ ਲਾਉਣੀ ਹੈ। ਤਾਂ ਜਿਹੜੀ ਸਾਡੀ ਸੀਐਲਯੂ ਦੀ ਟੀਮ ਹੈ, ਜਿਹੜੀ ਪਰਮਿਸ਼ਨਾਂ ਦਿੰਦੀ ਹੈ ਟੀਮ, ਉਹ ਦਸ ਦਿਨ ਲਊਗੀ। ਦਸ ਦਿਨਾਂ ਦੇ ਵਿੱਚ ਵਿੱਚ ਆ ਕੇ ਉਹ ਉਸ ਜ਼ਮੀਨ ਨੂੰ ਦੇਖ ਕੇ, ਪਰਖ ਕੇ, ਉਹ ਓਕੇ ਉਸ ਜ਼ਮੀਨ ਨੂੰ ਕਰ ਦੂਗੀ। ਤਾਂ ਫਿਰ ਉਸ ਫੈਕਟਰੀ ਲਾਉਣ ਵਾਲੇ ਨੂੰ ਕਿਹਾ ਜਾਊਗਾ ਕਿ ਹਰੇ ਰੰਗ ਦਾ ਸਟਾਂਪ ਪੇਪਰ ਖਰੀਦੋ। ਉਹ ਦੂਜੇ ਸਟਾਂਪ ਪੇਪਰ ਨਾਲੋਂ ਮਹਿੰਗਾ ਹੋਊਗਾ, ਕਿਉਂਕਿ ਉਹਦੇ ਵਿੱਚ ਸੀਐਲਯੂ, ਫੋਰੈਸਟ, ਪੋਲੂਸ਼ਨ ਤੇ ਫਾਇਰ, ਇਹਨਾਂ ਚੀਜ਼ਾਂ ਨਾਲ ਸੰਬੰਧਿਤ ਸਾਰੀਆਂ ਐਨਓਸੀ ਦੇ ਪੈਸੇ ਵਿੱਚ ਹੀ ਜਿਹੜੇ ਨੇ ਉਹ ਸ਼ਾਮਲ ਕਰ ਲਏ ਜਾਣਗੇ, ਇਨਕਲੂਡ ਕਰ ਲਏ ਜਾਣਗੇ। ਤੇ ਜਦੋਂ ਹੀ ਰਜਿਸਟਰੀ ਹੋ ਗਈ, ਗਿਆਰ੍ਹਵੇਂ ਦਿਨ, ਬਾਰ੍ਹਵੇਂ ਦਿਨ, ਚੌਦ੍ਹਵੇਂ ਦਿਨ, ਉਸ ਤੋਂ ਬਾਅਦ ਉਹ ਆਪਣੇ ਫੈਕਟਰੀ ਦਾ ਨਿਰਮਾਣ ਸ਼ੁਰੂ ਕਰ ਸਕਦਾ ਹੈ, ਪਹਿਲੀ ਇੱਟ ਉਹ ਲਾ ਸਕਦਾ ਹੈ। ਤੇ ਇਹਦੇ ਨਾਲ ਜਿੱਥੇ ਵਪਾਰੀਆਂ ਦੀ ਜਾਂ ਫੈਕਟਰੀ ਲਾਉਣ ਵਾਲੇ ਜਿਹੜੇ ਬੰਦੇ ਨੇ ਉਹਨਾਂ ਦੀ ਖੱਜਲ ਖੁਆਰੀ ਬਚੂਗੀ, ਦਫ਼ਤਰਾਂ ਦੇ ਗੇੜੇ ਬਚਣਗੇ। ਕਦੇ ਛੇ ਛੇ ਮਹੀਨੇ ਸੀਐਲਯੂ ਨਹੀਂ ਮਿਲਦਾ ਸੀ, ਫਿਰ ਕਿਸੇ ਹੋਰ ਐਨਓਸੀ ਵਾਸਤੇ ਉਹਨਾਂ ਨੂੰ ਦਫ਼ਤਰਾਂ ਦੇ ਗੇੜੇ ਲਾਉਣੇ ਪੈਂਦੇ ਸੀ, ਪੈਸਾ ਉਹਨਾਂ ਦਾ ਲੱਗ ਚੁੱਕਿਆ ਹੁੰਦਾ ਸੀ, ਉਹਦਾ ਵਿਆਜ ਪੈਂਦਾ ਰਹਿੰਦਾ ਸੀ। ਸੋ ਇਹ ਸਾਰਾ ਕੁਝ ਅਸੀਂ ਖਤਮ ਕਰਨ ਲੱਗੇ ਹਾਂ। ਤੇ ਜਦੋਂ ਉਹ ਫੈਕਟਰੀ ਬਣ ਗਈ, ਤਿਆਰ ਹੋ ਗਈ, ਉਸ ਵੇਲੇ ਉਸ ਫੈਕਟਰੀ ਜਿਹੜੀ ਹੈ, ਉਹਦਾ ਫਾਇਰ ਦਾ, ਪੋਲੂਸ਼ਨ ਦਾ ਔਰ ਫੋਰੈਸਟ ਦਾ ਜਿਹੜਾ ਕਲੀਅਰੈਂਸ ਹੈ, ਉਹਦੀ ਸਟੈਂਪ ਉਸੇ, ਉਹਦੀ ਮੋਹਰ ਜਿਹੜੀ ਹੈ ਉਸੇ ਸਟਾਂਪ ਪੇਪਰ ਤੇ ਲੱਗ ਜੂਗੀ। ਸੋ ਹਰੇ ਰੰਗ ਦਾ ਸਟਾਂਪ ਪੇਪਰ ਦਾ ਮਤਲਬ ਹੈ ਕਿ ਉਹ ਫੈਕਟਰੀ ਵਾਲੇ ਨੇ ਸਾਰੀਆਂ ਐਨਓਸੀਜ਼ ਲਈਆਂ ਹੋਈਆਂ ਨੇ ਤੇ ਉਹਦੇ ਪੈਸੇ ਦਿੱਤੇ ਹੋਏ ਨੇ। ਕੱਲ੍ਹ ਨੂੰ ਕੋਈ ਉਹਦੇ ਉਹਦੇ ਕੋਲੇ ਸਾਲ ਬਾਅਦ, ਡੇਢ ਸਾਲ ਬਾਅਦ ਕੋਈ ਫੈਕਟਰੀ 'ਚ ਆਉਂਦਾ ਹੈ ਇਨਸਪੈਕਸ਼ਨ ਕਰਨ, ਤਾਂ ਉਹ ਸਿਰਫ ਸਟਾਂਪ ਪੇਪਰ ਦਿਖਾਊਗਾ, ਤਾਂ ਅਫਸਰ ਜਿਹੜਾ ਚੈਕਿੰਗ ਕਰਨ ਆਇਆ, ਇਨਸਪੈਕਸ਼ਨ ਕਰਨ ਆਇਆ, ਉਹ ਸਟਾਂਪ ਪੇਪਰ ਦੇਖ ਕੇ ਦੱਸ ਦੂਗਾ ਕਿ ਕਿਸ ਕੰਮ ਲਈ ਇਹ ਜ਼ਮੀਨ ਖਰੀਦੀ ਸੀ ਤੇ ਉਸੇ ਕੰਮ ਲਈ ਇਹ ਇਸਤੇਮਾਲ ਹੋ ਰਹੀ ਹੈ। ਦੇਸ਼ ਦੇ ਵਿੱਚ ਪੰਜਾਬ ਪਹਿਲਾ ਸੂਬਾ ਹੈ ਜੋ ਸਟੈਂਪ ਪੇਪਰ ਦੀ ਕਲਰ ਕੋਡਿੰਗ ਦਾ ਫੈਸਲਾ ਕਰ ਰਿਹਾ। ਮੈਨੂੰ ਉਮੀਦ ਹੈ ਕਿ ਇਹ ਕਾਮਯਾਬ ਰਹੂਗਾ ਤੇ ਇਸ ਤੋਂ ਬਾਅਦ ਬਾਕੀ ਸੂਬੇ ਵੀ ਇਸ ਤਰ੍ਹਾਂ ਕਰਨਗੇ। ਹਜੇ ਸਿਰਫ ਅਸੀਂ ਇਹ ਇੰਡਸਟਰੀ ਲਈ ਸ਼ੁਰੂ ਕਰ ਰਹੇ ਹਾਂ ਗ੍ਰੀਨ ਕਲਰ ਦਾ ਸਟੈਂਪ ਪੇਪਰ। ਆਉਣ ਵਾਲੇ ਦਿਨਾਂ ਦੇ ਵਿੱਚ ਹਾਊਸਿੰਗ ਵਾਸਤੇ, ਜਿਹੜੇ ਕਲੋਨੀਆਂ ਕੱਟਦੇ ਨੇ ਉਹਨਾਂ ਵਾਸਤੇ ਵੀ, ਤੇ ਬਾਕੀ ਹੋਰ ਸੈਕਟਰਾਂ ਦੇ ਵਿੱਚ ਵੀ ਉਹਨਾਂ ਦੇ ਵੀ ਰੰਗ ਜਿਹੜੇ ਨੇ ਸਟਾਂਪ ਪੇਪਰਾਂ ਦੇ ਅਲੱਗ-ਅਲੱਗ ਕਰ ਦਾਂਗੇ, ਤਾਂ ਕਿ ਸਟਾਂਪ ਪੇਪਰ ਦੇਖਣ ਸਾਰ, ਰਜਿਸਟਰੀ ਦੇਖਣ ਸਾਰ ਪਤਾ ਲੱਗ ਜੇ ਕਿ ਜਿਹੜੀ ਜ਼ਮੀਨ ਖਰੀਦੀ ਗਈ ਹੈ ਉਹ ਕਿਸ ਮਕਸਦ ਲਈ ਖਰੀਦੀ ਗਈ ਸੀ। ਇੱਕ ਵਾਰੀ ਮੈਂ ਫਿਰ ਦੱਸ ਦਿੰਦਾ, ਸਟਾਂਪ ਪੇਪਰ ਇੰਡਸਟਰੀ ਲਈ ਹਰੇ ਰੰਗ ਦੇ ਮਿਲਣਗੇ। ਇਨਵੈਸਟ ਪੰਜਾਬ ਦੇ ਪੋਰਟਲ ਤੇ ਜਾ ਕੇ ਆਇਡੈਂਟੀਫਾਈ ਕਰੋ ਕਿ ਅਸੀਂ ਇੱਥੇ ਫੈਕਟਰੀ ਲਾਉਣੀ ਹੈ, ਤੁਹਾਨੂੰ ਦੋ ਹਫ਼ਤਿਆਂ ਦੇ ਵਿੱਚ ਵਿੱਚ ਕਲੀਅਰੈਂਸ ਮਿਲੂਗੀ ਤੇ ਤੁਸੀਂ ਆਪਣੀ ਫੈਕਟਰੀ ਦਾ ਨਿਰਮਾਣ ਸ਼ੁਰੂ ਕਰ ਸਕਦੇ ਹੋ। ਤੇ ਸਟਾਂਪ ਪੇਪਰ ਦੇ ਜਿਹੜੇ ਪੈਸੇ ਨੇ ਉਹਦੇ ਵਿੱਚ ਹੀ ਸਾਰੀਆਂ ਐਨਓਸੀ ਦੇ ਜਿਹੜੇ ਚਾਰਜਿਸ ਨੇ ਉਹ ਜਿਹੜੇ ਨੇ ਵਿੱਚ ਸ਼ਾਮਲ ਹੋਣਗੇ। ਇਹਦੇ ਨਾਲ ਬਹੁਤ ਸਾਰੇ ਇੰਡਸਟਰੀਲਿਸਟਾਂ ਦਾ ਜਿਹੜਾ ਖੱਜਲ ਖੁਆਰੀ ਘਟੂਗੀ। ਇਸੇ ਤਰ੍ਹਾਂ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਬਾਕੀ ਸੈਕਟਰਾਂ 'ਚ ਵੀ ਕਰਾਂਗੇ। ਸੋ ਇੱਕ ਨਵਾਂ ਫੈਸਲਾ ਹੈ, ਦੇਸ਼ ਦੇ ਵਿੱਚ ਪਹਿਲਾ ਸੂਬਾ ਪੰਜਾਬ ਹੈ ਜਿਹੜਾ ਇਹ ਫੈਸਲਾ ਲੈਣ ਲੱਗਿਆ। ਮੈਨੂੰ ਉਮੀਦ ਹੈ ਇੰਡਸਟਰੀ ਵਾਲੇ ਜਦੋਂ ਜਿਹੜੇ ਈਜ਼ ਆਫ ਬਿਜ਼ਨਸ ਕਹਿੰਦੇ ਸੀ ਜਾਂ ਸਿੰਗਲ ਵਿੰਡੋ ਸਿਸਟਮ ਜਿਹੜੇ ਮੰਗਦੇ ਸੀ, ਉਹਨਾਂ ਦੀ ਇਹ ਬਹੁਤ ਵੱਡੀ ਮੰਗ ਪੂਰੀ ਹੋਊਗੀ। ਪੰਜਾਬ ਦੇ ਵਿੱਚ ਇੰਡਸਟਰੀ ਆਊਗੀ, ਜਲਦੀ ਚੱਲੂਗੀ, ਤਾਂ ਜਲਦੀ ਸਾਡੇ ਜਿਹੜੇ ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਨੇ, ਪੰਜਾਬ ਦੇ ਲੋਕ ਨੇ ਜਿਹੜੇ, ਉਹਨਾਂ ਨੂੰ ਰੋਜ਼ਗਾਰ ਮਿਲੂਗਾ। ਪੰਜਾਬ ਦੇ ਲੋਕਾਂ ਦੀ ਭਲਾਈ ਲਈ ਦਿਨ ਰਾਤ ਹਾਜ਼ਰ ਤੁਹਾਡੀ ਆਪਣੀ ਪੰਜਾਬ ਸਰਕਾਰ। ਸਤਿ ਸ਼੍ਰੀ ਅਕਾਲ।